ਅੱਜ ਪੂਰੇ ਦੇਸ਼ ਨੇ ਇੱਕ ਨਵਾਂ ਡਰਾਮਾ ਦੇਖਿਆ ਤੇ ਇਸ ਡਰਾਮੇ ਦੇ ਪਿੱਛੇ ਕੌਣ ਹੈ, ਇਹਦਾ ਸੂਤਰਧਾਰ ਕੌਣ ਹੈ, ਇਹਦੇ ਬਾਰੇ ਅਜੇ ਤੱਕ ਸਾਰੇ ਛੱਛੋ ਪੰਜ ਚ ਨੇ ਤੇ ਕਿਆਸ ਅਰਾਈਆਂ ਲਾ ਰਹੇ ਨੇ। ਹੋਇਆ ਕੀ, ਪੰਜਾਬ ਦੀ ਰੋਪੜ ਪੁਲਿਸ ਫੜਨ ਗਈ ਤੇ ਚੰਡੀਗੜ੍ਹ ਪੁਲਿਸ ਨੇ ਪੰਜਾਬ ਦੀ ਪੁਲਿਸ ਨਾਲ ਭਿੜ ਕੇ ਤੇ ਫੜਨ ਨਹੀਂ ਦਿੱਤਾ, ਗ੍ਰਿਫਤਾਰ ਕਰਨ ਨਹੀਂ ਦਿੱਤਾ। ਮਾਮਲਾ ਕੀ ਹੈ, ਜਰਾ ਗੌਰ ਨਾਲ ਸੁਣਿਓ ਔਰ ਆਪਣਾ ਕੀਮਤੀ ਵਿਚਾਰ ਕਮੈਂਟ 'ਚ ਲਿਖ ਦਿਓ, ਤੁਹਾਨੂੰ ਕੀ ਲੱਗਦਾ ਹੈ। ਤੇ ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਹ ਵੀ ਜ਼ਰੂਰ ਕਰ ਲਓ, ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਦੇ ਨੋਟੀਫਿਕੇਸ਼ਨ ਟਾਈਮ ਸਿਰ ਪਹੁੰਚਦੇ ਰਹਿਣ। ਮਾਮਲਾ ਇੰਜ ਹੋਇਆ, ਪਹਿਲਾਂ ਤਾਂ ਪਿਛਲੇ ਦਿਨ ਇਹ ਇੱਕ ਦਾਅਵਾ ਰਾਜਸਥਾਨ ਦੇ ਇੱਕ ਜਨਤਾ ਪਾਰਟੀ ਦੇ ਆਗੂ ਨਵਨੀਤ ਚਤੁਰਵੇਦੀ ਨੇ ਕੀਤਾ ਵੀ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਅਠਾਹਠ ਐਮਐਲਏ ਸਾਡੇ ਸੰਪਰਕ 'ਚ ਨੇ, ਉਹ ਬਾਗੀ ਹੋਣ ਨੂੰ ਤਿਆਰ ਨੇ। ਫਿਰ ਉਹਨੇ ਪੰਜਾਬ ਦੇ ਵਿੱਚੋਂ ਜਿਹੜਾ ਇੱਕ ਰਾਜ ਸਭਾ ਦਾ ਮੈਂਬਰ ਨਾਮਜ਼ਦ ਕਰਕੇ ਰਾਜ ਸਭਾ ਭੇਜਣਾ, ਉਹਦੇ ਕਾਗਜ਼ ਭਰਤੇ ਤੇ ਕਾਗਜ਼ ਭਰਨ ਲਈ ਦਸ ਐਮਐਲਏ ਦੇ ਦਸਤਖਤ ਲੋੜੀਂਦੇ ਸੀ ਤੇ ਉਹਨੇ ਆਪਣੇ ਫਾਰਮ ਦੇ ਉੱਪਰ ਆਮ ਆਦਮੀ ਪਾਰਟੀ ਦੇ ਦਸ ਐਮਐਲਏ ਦੇ ਦਸਤਖਤ ਸਾਈਨ ਵੀ ਦਿਖਾਤੇ। ਉਸ ਤੋਂ ਬਾਅਦ ਰੌਲਾ ਪੈ ਗਿਆ, ਵੱਡਾ ਪਟਾਕਾ ਪੈ ਗਿਆ। ਅੱਜ ਆਮ ਆਦਮੀ ਪਾਰਟੀ ਦੇ ਉਹਨਾਂ ਐਮਐਲਏ ਨੇ ਜਿਨ੍ਹਾਂ ਦੇ ਸਾਈਨ ਉਹਦੇ ਫਾਰਮਾਂ ਤੇ ਕੀਤੇ ਹੋਏ ਨੇ, ਉਹਨਾਂ ਨੇ ਉਹਦੀਆਂ ਥਾਣਿਆਂ ਦੇ ਵਿੱਚ ਸ਼ਿਕਾਇਤਾਂ ਦਰਜ ਕਰਵਾਤੀਆਂ, ਪਰਚੇ ਕਰਵਾਤੇ ਵੀ ਇਹ ਸਾਡੇ ਸਾਈਨ ਜਾਅਲੀ ਨੇ, ਨਕਲੀ ਨੇ ਔਰ ਇਹਦੇ ਬੰਦੇ ਦੇ ਉੱਪਰ ਧੋਖਾਧੜੀ ਦਾ, ਜਾਲਸਾਜ਼ੀ ਦਾ ਪਰਚਾ ਦਰਜ ਕਰੋ। ਪਰਚੇ ਹੋ ਗਏ, ਪਰਚੇ ਕਿੰਨੇ ਹੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਕਰਾਤੇ। ਹੁਣ ਰੋਪੜ ਦੀ ਪੁਲਿਸ ਪੰਜਾਬ ਦੀ ਉਸ ਜਿਹੜਾ ਨਵਨੀਤ ਚਤੁਰਵੇਦੀ ਹੈ ਉਹਨੂੰ ਫੜਨ ਗਈ ਤੇ ਫੜਨ ਕਿੱਥੇ ਗਈ? ਸਭ ਤੋਂ ਪਹਿਲਾਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਉਹ ਉੱਥੇ ਪਤਾ ਲੱਗਿਆ ਉੱਥੇ ਹੈ। ਉੱਥੇ ਜਦੋਂ ਪੁਲਿਸ ਫੜਨ ਗਈ ਤਾਂ ਉੱਥੇ ਭਾਈ ਚੰਡੀਗੜ੍ਹ ਦੀ ਪੁਲਿਸ ਆ ਗਈ ਤੇ ਚੰਡੀਗੜ੍ਹ ਦੀ ਪੁਲਿਸ ਨੇ ਪੰਜਾਬ ਦੀ ਪੁਲਿਸ ਨੂੰ ਫੜਨ ਹੀ ਨਹੀਂ ਦਿੱਤਾ ਤੇ ਉੱਥੋਂ ਚੰਡੀਗੜ੍ਹ ਪੁਲਿਸ ਨੂੰ ਕੱਢ ਕੇ ਲੈ ਗਈ। ਉਸ ਤੋਂ ਬਾਅਦ ਕੀ ਹੋਇਆ, ਪੰਜਾਬ ਪੁਲਿਸ ਨੇ ਫੇਰ ਉਹਦਾ ਪਿੱਛਾ ਕੀਤਾ ਤੇ ਚੰਡੀਗੜ੍ਹ ਦੇ ਵਿੱਚ ਜਿੱਥੇ ਇੱਕ ਸੁਖਨਾ ਲੇਕ ਹੈ, ਸੁਖਨਾ ਝੀਲ, ਉੱਥੇ ਆ ਕੇ ਫੇਰ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ। ਉੱਥੇ ਫੇਰ ਚੰਡੀਗੜ੍ਹ ਪੁਲਿਸ ਆ ਗਈ, ਉਹਨਾਂ ਨੇ ਫੇਰ ਨਹੀਂ ਫੜਨ ਦਿੱਤਾ ਤੇ ਉੱਥੋਂ ਵੀ ਉਹਨੂੰ ਕੱਢ ਕੇ ਲੈ ਗਏ। ਇਹਦੇ ਤੇ ਪੈ ਗਿਆ ਵੱਡਾ ਰੌਲਾ। ਰੌਲੇ ਪੈ ਗਏ ਚਾਰ ਪੰਜ ਤਰ੍ਹਾਂ ਦੇ। ਤੁਸੀਂ ਦੱਸਿਓ ਵੀ ਕਹਾਣੀ ਲੱਗਦੀ ਕੀ ਹੈ। ਪਹਿਲੀ ਤਾਂ ਗੱਲ ਵੀ ਜਿਹੜਾ ਉਹ ਨਵਨੀਤ ਚਤੁਰਵੇਦੀ ਹੈ, ਜਿਹਨੇ ਬੜੀ ਚਤੁਰਾਈ ਨਾਲ ਇਹ ਸਭ ਕੁਝ ਕੀਤਾ, ਜਿਹਦੇ ਤੇ ਹੁਣ ਪਰਚੇ ਦਰਜ ਆਮ ਆਦਮੀ ਪਾਰਟੀ ਵਾਲੇ ਕਰਵਾ ਰਹੇ ਨੇ, ਉਹਨੇ ਜਿਹੜੇ ਐਮਐਲਏਆਂ ਦੇ ਨਾਂ ਆਪਦੇ ਸਮਰਥਨ 'ਚ ਦਸਤਖਤ ਕੀਤੇ ਨੇ, ਕੀ ਉਹ ਦਸਤਖਤ ਜਾਅਲੀ ਹੋਣਗੇ ਕਿ ਸੱਚੀ ਮੁੱਚੀ ਆਮ ਆਦਮੀ ਪਾਰਟੀ ਦੇ ਐਮਐਲਏ ਉਹਦੇ ਸਮਰਥਨ ਦੇ ਵਿੱਚ ਆਏ ਹੋਣਗੇ? ਤੁਹਾਨੂੰ ਕੀ ਲੱਗਦਾ? ਕੁੰਵਰ ਵਿਜੇ ਪ੍ਰਤਾਪ ਨੇ ਤੇ ਆਮ ਆਦਮੀ ਪਾਰਟੀ ਦੇ ਜਿਹੜਾ ਐਮਐਲਏ ਆ ਨਿਹਾਲ ਸਿੰਘ ਵਾਲਾ ਤੋਂ ਮਨਜੀਤ ਸਿੰਘ ਬਿਲਾਸਪੁਰੀ, ਉਹਨਾਂ ਨੇ ਤਾਂ ਕਲੀਅਰ ਮੀਡੀਆ 'ਚ ਕਹਿਤਾ ਨਾ ਵੀ ਸਾਡੇ ਦਸਤਖਤ ਜਾਅਲੀ ਨੇ, ਨਾ ਅਸੀਂ ਮਿਲੇ ਨਾ ਗਿਲੇ ਨਾ ਦਸਤਖਤ ਕੀਤੇ। ਔਰ ਦੂਜੇ ਪਾਸੇ ਬਾਕੀਆਂ ਨੇ ਪਰਚੇ ਦਰਜ ਕਰਾਤੇ। ਹੁਣ ਦੂਜਾ ਸਵਾਲ ਇਹ ਹੈ ਵੀ ਚੰਡੀਗੜ੍ਹ ਪੁਲਿਸ ਜਿਹੜੀ ਉਹਨੂੰ ਬਾਰ-ਬਾਰ ਬਚਾਉਣ ਆਈ ਹੈ ਤੇ ਬਚਾ ਕੇ ਲੈ ਗਈ, ਉਹਦੇ ਪਿੱਛੇ ਕੌਣ ਹੈ? ਹੁਣ ਚੰਡੀਗੜ੍ਹ ਪੁਲਿਸ ਉਹਨੂੰ ਬਚਾ ਕਿਉਂ ਰਹੀ ਹੈ? ਇਹ ਵੱਡੇ ਸਵਾਲ ਨੇ। ਦੇਖੋ, ਜਦੋਂ ਪੂਰੇ ਭਾਰਤ ਦੇ ਵਿੱਚ ਕਿਸੇ ਬੰਦੇ ਤੇ ਵੱਡਾ ਮੁਕੱਦਮਾ ਧੋਖਾਧੜੀ ਦਾ, ਜਾਲਸਾਜ਼ੀ ਦਾ ਦਰਜ ਹੋ ਜੇ, ਤਾਂ ਪੰਜਾਬ ਦੀ ਪੁਲਿਸ ਜਾਂ ਕਿਸੇ ਵੀ ਸੂਬੇ ਦੀ ਪੁਲਿਸ ਉਸ ਬੰਦੇ ਨੂੰ ਫੜਨ ਦੇ ਲਈ ਕਿਸੇ ਵੀ ਦੂਜੇ ਸੂਬੇ 'ਚ, ਸਟੇਟ 'ਚ ਜਾ ਸਕਦੀ ਹੈ। ਤੇ ਚੰਡੀਗੜ੍ਹ ਤਾਂ ਪੰਜਾਬ ਦੀ ਰਾਜਧਾਨੀ ਹੈ, ਤੇ ਉੱਥੋਂ ਵੀ ਚੰਡੀਗੜ੍ਹ ਪੁਲਿਸ ਨੇ ਉਹ ਬੰਦਾ ਫੜਨ ਨਹੀਂ ਦਿੱਤਾ। ਹੁਣ ਚੰਡੀਗੜ੍ਹ ਪੁਲਿਸ ਦੇ ਪਿੱਛੇ ਕੌਣ ਹੈ? ਸਵਾਲ ਇਹ ਵੱਡਾ ਹੈ। ਆਮ ਆਦਮੀ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ। ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਅਮਨ ਅਰੋੜਾ ਸਾਹਿਬ, ਪ੍ਰਧਾਨ ਸਾਹਿਬ ਨੇ, ਮੰਤਰੀ ਵੀ ਨੇ, ਉਹਨਾਂ ਨੇ ਸਿੱਧਾ ਦੋਸ਼ ਲਾਇਆ ਵੀ ਇਹਦੇ ਪਿੱਛੇ ਕੇਂਦਰ ਸਰਕਾਰ ਹੈ। ਉਹ ਕਹਿੰਦਾ ਬੀਜੇਪੀ ਇਹਨੂੰ ਬਚਾ ਰਹੀ ਹੈ ਤੇ ਉਹ ਕਹਿੰਦੇ ਬੀਜੇਪੀ ਨੇ ਹੀ ਪਹਿਲਾਂ ਸਭ ਕੁਝ ਕਰਵਾਇਆ। ਹੁਣ ਤੁਹਾਨੂੰ ਕੀ ਜਾਪਦਾ, ਕਹਾਣੀ ਕੀ ਹੈ? ਵੇਖੋ, ਪਹਿਲਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਵਰਗੀਆਂ ਪਾਰਟੀਆਂ ਬੀਜੇਪੀ ਤੇ ਇਹ ਦੋਸ਼ ਲਾਉਂਦੀਆਂ ਰਹੀਆਂ ਨੇ ਕਿ ਉਹ ਆਪਰੇਸ਼ਨ ਲੋਟਸ ਚਲਾ ਕੇ ਤੇ ਸਾਡੇ ਐਮਐਲਏਆਂ ਨੂੰ ਖਰੀਦ ਖਰੀਦ ਕੇ ਖਿੱਚਣ ਦੀ ਕੋਸ਼ਿਸ਼ ਕਰ ਰਹੇ ਨੇ। ਉਸ ਤੋਂ ਬਾਅਦ ਹੁਣ ਆਹ ਜਿਹੜਾ ਨਵਾਂ ਸੱਪ ਨਿਕਲਿਆ, ਨਵਾਂ ਪਟਾਕਾ ਪਿਆ, ਜਦੋਂ ਉਹ ਚਤੁਰਵੇਦੀ ਨੇ ਕਈ ਚੈਨਲਾਂ ਤੇ ਦਾਅਵੇ ਕਰਤੇ ਵੀ ਆਮ ਆਦਮੀ ਪਾਰਟੀ ਦੇ ਅਠਾਹਠ ਐਮਐਲਏ ਬਾਗੀ ਹੋਣ ਨੂੰ ਤਿਆਰ ਨੇ, ਜਿਨ੍ਹਾਂ ਚੋਂ ਪੰਦਰਾਂ ਵੀਹ ਨੇ ਤਾਂ ਮੈਨੂੰ ਸਮਰਥਨ ਚ ਸਾਈਨ ਕਰ ਦਿੱਤੇ ਨੇ। ਫਿਰ ਇਹ ਹੁਣ ਵੱਡਾ ਕੰਮ ਬਣ ਗਿਆ। ਵੇਖੋ, ਉਹਨੂੰ ਬਚਾਇਆ ਚੰਡੀਗੜ੍ਹ ਪੁਲਿਸ ਨੇ। ਹੁਣ ਜੇ ਮੈਨੂੰ ਪੁੱਛੋ, ਮੈਨੂੰ ਤਾਂ ਲੱਗਦਾ ਵੀ ਚੰਡੀਗੜ੍ਹ ਪੁਲਿਸ ਆਪਣੇ ਆਪ ਸਾਰਾ ਕੁਝ ਥੋੜਾ ਕਰ ਰਹੀ ਹੈ। ਉਹ ਰਾਜਸਥਾਨ ਦਾ ਹੈਗਾ, ਚੰਡੀਗੜ੍ਹ ਪੁਲਿਸ ਨੂੰ ਉਹਦੇ ਨਾਲ ਲੈਣਾ ਦੇਣਾ ਕੀ ਹੈ? ਚੰਡੀਗੜ੍ਹ ਪੁਲਿਸ ਉਹਨੂੰ ਕਿਉਂ ਬਚਾ ਰਹੀ ਹੈ? ਕੀ ਇਹ ਕਾਨੂੰਨੀ ਆ ਕਿ ਗੈਰ ਕਾਨੂੰਨੀ ਆ? ਮੈਨੂੰ ਤਾਂ ਲੱਗਦਾ ਇਹ ਗੈਰ ਕਾਨੂੰਨੀ ਆ। ਚੰਡੀਗੜ੍ਹ ਪੁਲਿਸ ਕਿਵੇਂ ਬਚਾ ਸਕਦੀ ਉਹਨੂੰ? ਉਹ ਕਿਹੜਾ ਦੂਜੇ ਦੇਸ਼ ਚੋਂ ਪੋਲੀਟੀਕਲ ਅਸਾਈਲਮ ਲੈ ਕੇ ਤੇ ਭਾਰਤ 'ਚ ਆਇਆ ਵੀ ਉਹ ਉਹ ਸ਼ਰਨ ਲਈ ਆ ਉਹਨੇ ਕੋਈ ਆ ਕੇ? ਐਦਾਂ ਦਾ ਤਾਂ ਕੋਈ ਕਾਨੂੰਨ ਹੈ ਨਹੀਂਗਾ ਭਾਰਤ ਦੇ ਅੰਦਰ, ਤਾਂ ਉਹਨੂੰ ਫਿਰ ਕਿਉਂ ਬਚਾਇਆ ਜਾ ਰਿਹਾ? ਜਾਪਦਾ ਇੰਜ ਹੀ ਹੈ ਜੋ ਆਮ ਆਦਮੀ ਪਾਰਟੀ ਕਹਿ ਰਹੀ ਹੈ। ਕਿਤੇ ਨਾ ਕਿਤੇ ਚੰਡੀਗੜ੍ਹ ਹੈਗਾ ਯੂਟੀ, ਯੂਨੀਅਨ ਟੈਰੀਟਰੀ, ਤੇ ਯੂਨੀਅਨ ਟੈਰੀਟਰੀ 'ਚ ਕਿਹਦੀ ਚੱਲਦੀ ਹੈ? ਕੇਂਦਰ ਸਰਕਾਰ ਦੀ। ਉੱਥੇ ਰਾਜ ਚੱਲਦਾ ਕੇਂਦਰ ਸਰਕਾਰ ਦਾ। ਉੱਥੋਂ ਦੀ ਪੁਲਿਸ ਨੇ ਕਿਹਦੀ ਮੰਨਣੀ ਹੈ? ਕੇਂਦਰ ਸਰਕਾਰ ਦੀ। ਤੇ ਕੇਂਦਰ ਸਰਕਾਰ ਕਿਹਦੀ ਹੈ? ਭਾਜਪਾ ਦੀ। ਤੇ ਉਹਦੇ ਪਿੱਛੇ ਫਿਰ ਕੌਣ ਹੋ ਸਕਦਾ? ਮੈਂ ਨਹੀਂ ਕੁਝ ਬੋਲਣਾ, ਇਹ ਤੁਸੀਂ ਆਪੇ ਦੱਸ ਦਿਓ। ਅਮਨ ਅਰੋੜਾ ਤਾਂ ਕਹਿੰਦਾ ਵੀ ਇਹਦੇ ਪਿੱਛੇ ਭਾਜਪਾ ਹੈ, ਬੀਜੇਪੀ ਸਰਕਾਰ ਹੈ, ਪਰ ਇਹ ਮਾਮਲਾ ਬੜਾ ਹੈਰਾਨੀਜਨਕ ਵਾਪਰਿਆ। ਹੁਣ ਅਗਲੇ ਸਵਾਲ ਤੇ ਆਈਏ, ਆਮ ਆਦਮੀ ਪਾਰਟੀ 'ਚ ਕੀ ਚੱਲ ਰਿਹਾ? ਤੁਸੀਂ ਦੇਖੋ, ਜੇਕਰ ਉਹ ਬੰਦੇ ਨੇ ਐਡਾ ਵੱਡਾ ਦਾਅਵਾ ਕੀਤਾ ਹੈ ਤੇ ਸਾਈਨ ਕਰ ਦਿੱਤੇ, ਹੁਣ ਉਹ ਬੰਦਾ ਚੈਨਲਾਂ ਤੇ ਇਹ ਗੱਲਾਂ ਕਰਦਾ ਵੀ ਮੈਂ ਤਾਂ ਇੰਨੀਆਂ ਕਿਤਾਬਾਂ ਲਿਖੀਆਂ ਤੇ ਮੇਰੀਆਂ ਲਿਖੀਆਂ ਕਿਤਾਬਾਂ ਲੱਖਾਂ ਦੀ ਤਾਦਾਦ 'ਚ ਪੜ੍ਹੀਆਂ, ਤੇ ਫਿਰ ਉਹ ਐਡਾ ਕਮਲਾ ਤੇ ਘੋਗਾ ਬੰਦਾ ਤਾਂ ਹੈ ਨਹੀਂ ਵੀ ਉਹਨੂੰ ਇਹ ਪਤਾ ਨਹੀਂ ਸੀ ਵੀ ਜੇ ਮੈਂ ਜਾਅਲੀ ਸਾਈਨ ਕਰਾਂਗਾ ਤੇ ਮੈਂ ਫੜਿਆ ਜਾਵਾਂਗਾ ਤੇ ਫਿਰ ਮੈਨੂੰ ਕੇਸ ਹੋਣਗੇ, ਫਿਰ ਮੈਨੂੰ ਜੇਲ੍ਹ ਹੋਏਗੀ, ਫਿਰ ਮੈਨੂੰ ਸਜ਼ਾ ਹੋਏਗੀ। ਪਤਾ ਤਾਂ ਉਹਨੂੰ ਸਾਰਾ, ਉਹ ਨਿਆਣਾ ਨਹੀਂ ਹੈ। ਤੇ ਫਿਰ ਉਹ ਕਿਹਦੀ ਸ਼ਹਿ ਤੇ ਸਭ ਕੁਝ ਕਰ ਰਿਹਾ ਤੇ ਉਹਦੇ ਵਿੱਚ ਕੌਣ ਬੋਲਦਾ ਹੈ? ਗੀਤ ਆਇਆ ਸੀ ਨਾ ਇੱਕ ਮਰਹੂਮ ਬਿੰਦਰਖੀਆ ਜੀ ਦਾ, ਤੇਰੇ 'ਚ ਤੇਰਾ ਯਾਰ ਬੋਲਦਾ ਹੈ, ਤੇ ਫਿਰ ਉਹਦੇ 'ਚ ਕੌਣ ਬੋਲਦਾ ਹੈ? ਉਹਦੀ ਪਾਰਟੀ ਦਾ ਨਾਂ ਰੱਖਿਆ ਉਹਨੇ ਜਨਤਾ ਪਾਰਟੀ। ਵੇਖੋ, ਇਹ ਸਾਰਾ ਕੁਝ ਗੋਲਮਾਲ ਹੈ ਜੀ, ਗੋਲਮਾਲ ਹੈ। ਹੁਣ ਜੇਕਰ ਇਹ ਗੱਲ ਕਰੀਏ ਵੀ ਫਲਾਣੀ ਪਾਰਟੀ 'ਚ ਜਿਹੜੇ ਬੰਦੇ ਨੇ ਉਹ ਬੜੇ ਸਟੈਂਡ ਵਾਲੇ ਨੇ, ਢਿਮਕੀ 'ਚ ਸਟੈਂਡ ਵਾਲੇ ਨੇ, ਇਹ ਤਾਂ ਗੱਲਾਂ ਨਹੀਂ ਹੈਗੀਆਂ। ਸਿਆਸਤ ਤਾਂ ਇਸ ਦੌਰ ਦੀ ਹੈਗੀ ਮੌਕਾ ਪ੍ਰਸਤ। ਉਹ ਚਤੁਰਵੇਦੀ ਨੇ ਜਿਹੜੇ ਚੈਨਲਾਂ ਦੇ ਉੱਪਰ ਗੱਲਾਂ ਆਖੀਆਂ, ਉਹ ਕਹਿੰਦਾ ਆਮ ਆਦਮੀ ਪਾਰਟੀ ਦੇ ਕਾਫੀ ਸਾਰੇ ਜਿਹੜੇ ਆਗੂ ਨੇ ਉਹ ਅਸੰਤੁਸ਼ਟ ਨੇ, ਉਹਨਾਂ ਨੂੰ ਪਤਾ ਹੈ ਕਿ ਅਗਲੀ ਵਾਰ ਦੋ ਹਜ਼ਾਰ ਸਤਾਈ 'ਚ ਤਾਂ ਸਾਨੂੰ ਟਿਕਟ ਹੀ ਨਹੀਂ ਮਿਲਣੀ, ਸਾਨੂੰ ਕਿਸੇ ਨੇ ਖੜ੍ਹਾ ਹੀ ਨਹੀਂ ਕਰਨਾ, ਤੇ ਇਸ ਕਰਕੇ ਉਹ ਦੂਜੇ ਪਾਸੇ ਜਾਣਾ ਚਾਹੁੰਦੇ ਨੇ ਤੇ ਉਹ ਸਾਡੇ ਤਾਲਮੇਲ 'ਚ ਨੇ। ਹੁਣ ਉਹ ਚਤੁਰਵੇਦੀ ਦੇ ਤਾਲਮੇਲ 'ਚ ਕਿਉਂ ਨੇ? ਨਾ ਉਹਦੀ ਕਿਤੇ ਕੋਈ ਸਰਕਾਰ, ਨਾ ਉਹਦੀ ਪਾਰਟੀ ਦਾ ਕਿਤੇ ਕੋਈ ਬੋਲਬਾਲਾ। ਜਾਂ ਤਾਂ ਇਹ ਹੋ ਸਕਦਾ ਵੀ ਉਹ ਜਿਹੜਾ ਨਵਨੀਤ ਚਤੁਰਵੇਦੀ ਹੈ ਉਹ ਹੀ ਕਿਸੇ ਵੱਡੀ ਕੁਰਸੀ ਦੇ ਹੱਥੇ ਆ, ਜਾਂ ਇੰਜ ਹੋ ਸਕਦਾ ਵੀ ਉਹ ਬੀਜੇਪੀ ਨਾਲ ਮਿਲ ਕੇ ਚੱਲਦਾ ਹੋ ਸਕਦਾ ਤੇ ਉਹਦੇ ਰਾਹੀਂ ਕੋਈ ਕੁੰਡੀ ਪਾਈ ਜਾਈ ਜਾਂਦੀ ਹੋ ਸਕਦੀ ਹੈ। ਪਰ ਇੱਥੇ ਮੈਂ ਸਮਝਣ ਵਾਲੀ ਗੱਲ ਇੰਨੀ ਕੁ ਕਰਾਂ, ਇਹ ਖੇਡ ਡਰਾਮਾ ਕੋਈ ਵੀ ਹੋਵੇ ਮਿੱਤਰੋ, ਮੌਕਾ ਪ੍ਰਸਤ ਸਿਆਸਤ ਦਾ ਇਹ ਦੌਰ ਹੈ ਔਰ ਇੱਥੇ ਕਿਸੇ ਵੀ ਪਾਰਟੀ ਦੇ ਰਾਜਨੇਤਾਵਾਂ ਦੇ ਉੱਪਰ ਅੰਨ੍ਹੇਵਾਹ ਭਰੋਸਾ ਨਾ ਕਰਿਓ। ਇਹਨਾਂ ਦੇ ਪਿੱਛੇ ਲੱਗ ਕੇ ਐ ਨਾ ਕਿ ਉਹ ਆ ਖਰੇ ਨੇ, ਆ ਸੱਚੇ ਨੇ, ਸਾਰੇ ਰਾਜਗੱਦੀਆਂ ਦੇ ਭੁੱਖੇ ਨੇ। ਤੇ ਜੇ ਰਾਜਗੱਦੀ ਇਧਰੋਂ ਮਿਲੇ ਤੇ ਉਧਰ, ਤੇ ਜੇ ਉਧਰੋਂ ਮਿਲੇ ਤੇ ਉਧਰ। ਵੇਖੋ, ਆ ਜਿੰਨੇ ਕਾਂਗਰਸ ਦੇ ਵਿੱਚ ਵੱਡੇ ਨੇਤਾ ਹੁੰਦੇ ਸੀ, ਕੈਪਟਨ ਅਮਰਿੰਦਰ, ਸੁਨੀਲ ਜਾਖੜ, ਰਾਣਾ ਗੁਰਮੀਤ ਸੋਢੀ, ਫਤਿਹ ਜੰਗ ਬਾਜਵਾ, ਮਨਪ੍ਰੀਤ ਬਾਦਲ, ਸਾਰੇ ਚੱਲ ਬੀਜੇਪੀ 'ਚ। ਹੁਣ ਵੱਡਾ ਨਾਂ ਲੈ ਦਿਆਂ, ਰਵਨੀਤ ਬਿੱਟੂ, ਜਿਹੜਾ ਕਹਿੰਦਾ ਹੁੰਦਾ ਸੀ ਬੀਜੇਪੀ ਨੂੰ ਤਾਂ ਮੈਂ ਛਿੱਤਰ ਮਾਰ ਕੇ ਛਿੱਤਰ ਨਹੀਂ ਗੰਦਾ ਕਰਨਾ ਚਾਹੁੰਦਾ।
ਉਹ ਵੀ ਬੀਜੇਪੀ 'ਚ ਅੱਜ ਕੱਲ੍ਹ ਸੁੱਖ ਨਾਲ ਮੰਤਰੀ ਬਣਿਆ ਹੋਇਆ ਕੇਂਦਰ ਦਾ। ਤੇ ਜੇ ਉਹ ਸਾਰੇ ਚਲੇ ਗਏ ਤਾਂ ਜਾ ਕੋਈ ਹੋਰ ਵੀ ਸਕਦਾ। ਕੀ ਆਮ ਆਦਮੀ ਪਾਰਟੀ 'ਚ ਕੋਈ ਬੀਜੇਪੀ 'ਚ ਨਹੀਂ ਗਿਆ? ਸੁਸ਼ੀਲ ਰਿੰਕੂ, ਜਿਹਨੂੰ ਆਮ ਆਦਮੀ ਪਾਰਟੀ ਨੇ ਜਿਤਾਇਆ ਸੀ ਜਲੰਧਰ ਤੋਂ ਐਮਪੀ, ਲੈ ਉਹ ਵੀ ਮਾਰਕੀਟ ਪੂਸੀ ਤੇ ਬੀਜੇਪੀ 'ਚ ਚਲਾ ਗਿਆ। ਵੇਖੋ, ਐਵੇਂ ਆਪਾਂ ਅੰਨ੍ਹੀਆਂ ਸ਼ਰਤਾਂ ਨਾ ਲਾਇਆ ਕਰੀਏ। ਇਹ ਜਿਹੜੇ ਮੌਜੂਦਾ ਦੌਰ ਦੇ ਰਾਜਨੇਤਾ, ਮੌਜੂਦਾ ਦੌਰ ਦੀ ਸਿਆਸਤ ਹੈ, ਬੜੀ ਮੌਕਾ ਪ੍ਰਸਤ ਹੈ। ਇਹਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਇੱਥੇ ਤਾਂ ਪਤਾ ਹੀ ਨਹੀਂ ਲੱਗਦਾ, ਆਪਣੇ ਵਰਗੇ ਪਿੱਛ ਲੱਗ ਕਰਦੇ ਫਿਰਦੇ ਹੁੰਦੇ ਆ, ਸਾਡਾ ਨੇਤਾ ਜਿੰਦਾਬਾਦ, ਤੇ ਨੇਤਾ ਸਾਹਿਬ ਅਗਲੇ ਦਿਨ ਪਤਾ ਲੱਗਦਾ ਵੀ ਹਾਂ, ਇਹ ਤਾਂ ਉਸ ਪਾਰਟੀ ਚਲਾ ਗਿਆ। ਫਿਰ ਇੱਕ ਅੱਧਾ ਦਿਨ ਛੱਛੋ ਪੰਜ ਜੀ ਚ ਰਹਿੰਦਾ ਮੇਰੇ ਵਰਗਾ ਪਿੱਛ ਲੱਗ, ਫਿਰ ਦੂਜੇ ਦਿਨ ਕਹਿੰਦਾ ਚਲੋ ਜਿੱਧਰ ਨੇਤਾ ਉੱਧਰ ਆਪਾਂ ਜਾਂਦੇ ਆ, ਜਿੱਧਰ ਗਈਆਂ ਬੇੜੀਆਂ ਤੇ ਉੱਧਰ ਗਏ ਮਲਾਹ, ਤੇ ਉਹ ਫਿਰ ਦੂਜੀ ਪਾਰਟੀ ਦੀ ਜਿੰਦਾਬਾਦ ਪਰਸੋਂ ਨੂੰ ਕਰਨ ਲੱਗ ਪੈਂਦਾ। ਆਪਣੀ ਤਾਂ ਆਹ ਹਾਲਾਤ ਬਣੀ ਹੋਈ ਆ। ਸੋ ਸਮਝਣਾ ਆਪਾਂ ਨੂੰ ਪੈਣਾ। ਹੁਣ ਇਹ ਜਿਹੜੀ ਪੂਰੀ ਕਹਾਣੀ ਇਹ ਜਿਹੜੀ ਅੱਜ ਚੱਲੀ ਆ, ਇਹ ਐਂ ਲੱਗਦਾ ਜਿਵੇਂ ਕੋਈ ਫਿਲਮ ਜਾਂ ਕੋਈ ਡਰਾਮਾ ਚੱਲਿਆ ਹੁੰਦਾ। ਕਾਨੂੰਨੀ ਜਾਂ ਕੋਈ ਜਿਹੜੀ ਜਿਹੜੀ ਨਿਯਮ ਨੇ, ਰੂਲ ਨੇ ਪੁਲਿਸ ਦੇ, ਉਹਦੇ ਮੁਤਾਬਿਕ ਤਾਂ ਅੱਜ ਮੈਨੂੰ ਕੁਝ ਵੀ ਚੱਲਦਾ ਨਜ਼ਰ ਨਹੀਂ ਆਇਆ। ਤੇ ਜਿਹੜਾ ਕੰਮ ਚਤੁਰਵੇਦੀ ਨੇ ਕੀਤਾ, ਉਹ ਵੀ ਮੈਨੂੰ ਐ ਨਹੀਂ ਲੱਗਾ ਵੀ ਉਹ ਫਿਲਮੀ ਤੋਂ ਘੱਟ ਹੈ। ਐ ਕੋਈ ਹਕੀਕਤ 'ਚ ਕਿਵੇਂ ਕਰ ਸਕਦਾ ਵੀ ਦੂਜੀ ਪਾਰਟੀ ਦੇ ਜਿਨ੍ਹਾਂ ਦੀ ਸਰਕਾਰ ਵੀ ਹੋਵੇ, ਉਹਨਾਂ ਦੇ ਇੰਨੇ ਸਾਰੇ ਐਮਐਲਏਆਂ ਦੇ ਸਾਈਨ ਆਪੇ ਹੀ ਕਰ ਕੁਰ ਜਾਵੇ, ਕਾਗਜ਼ ਵੀ ਜਮ੍ਹਾਂ ਕਰਾ ਜਾਵੇ। ਇੱਥੇ ਕਈ ਵੀਰਾਂ ਨੂੰ ਨਹੀਂ ਪਤਾ, ਰਾਜ ਸਭਾ ਦਾ ਜਦ ਮੈਂਬਰ ਬਣਨਾ ਹੁੰਦਾ, ਜਿਵੇਂ ਫਰਜ਼ ਕਰੋ ਪੰਜਾਬ 'ਚੋਂ ਹੁਣ ਬਣਨਾ, ਕਿਉਂਕਿ ਸੰਜੀਵ ਅਰੋੜਾ ਪਹਿਲਾਂ ਰਾਜ ਸਭਾ ਦੇ ਮੈਂਬਰ ਸੀਗੇ, ਆਮ ਆਦਮੀ ਪਾਰਟੀ ਨੇ ਲੁਧਿਆਣਾ 'ਚ ਉਹਨਾਂ ਨੂੰ ਐਮਐਲਏ ਜਿਤਾ ਕੇ ਮੰਤਰੀ ਬਣਾਤਾ, ਸੀਟ ਹੋ ਗਈ ਰਾਜ ਸਭਾ ਲਈ ਖਾਲੀ, ਹੁਣ ਉਹ ਭਰਨੀ ਆ। ਆਮ ਆਦਮੀ ਪਾਰਟੀ ਨੇ ਰਜਿੰਦਰ ਗੁਪਤਾ ਨੂੰ ਖੜਾ ਕੀਤਾ, ਵੱਡੇ ਅਰਬਪਤੀ ਬੰਦੇ ਨੇ, ਆਮ ਆਦਮੀ ਜੋ ਹੈ। ਤੇ ਫਿਰ ਹੁਣ ਉਹ ਚਤੁਰਵੇਦੀ ਨੇ ਜੇ ਫਾਰਮ ਭਰਨੇ ਸੀ ਤਾਂ ਰੂਲ ਨਿਯਮ ਕਾਨੂੰਨ ਕਹਿੰਦਾ ਵੀ ਪੰਜਾਬ ਦੇ ਦਸ ਐਮਐਲਏ ਜਿਹੜੇ ਨੇ ਉਹ ਉਹਨੂੰ ਸਮਰਥਨ ਰਿਕਮੈਂਡ ਕਰਨਗੇ, ਫਿਰ ਉਹ ਭਰ ਸਕਦਾ। ਤੇ ਉਹਨੇ ਭਰਤੇ ਫਿਰ ਸਾਈਨ ਕਿਹੜੇ ਕਿਹੜੇ, ਜਰਾ ਸੁਣ ਲਓ। ਉਹਨੇ ਦੋ ਐਮਐਲਏ ਤਾਂ ਫਿਰੋਜ਼ਪੁਰ ਦੇ, ਜਿਹੜੇ ਇੱਕ ਦਿਹਾਤੀ ਤੇ ਇੱਕ ਸ਼ਹਿਰੀ, ਰਣਵੀਰ ਭੁੱਲਰ ਤੇ ਜਿਹੜੇ ਰਜਨੀਸ਼ ਦਹੀਆ, ਤੇ ਇੱਕ ਐਮਐਲਏ ਜੀਰੇ ਦਾ ਨਰੇਸ਼ ਕਟਾਰੀਆ, ਔਰ ਇੱਕ ਐਮਐਲਏ ਮਾਈਸਰਖਾਨਾ ਜਿਹੜਾ ਉਹ ਮੌੜ ਦਾ, ਇੱਕ ਐਮਐਲਏ ਗੁਰਪ੍ਰੀਤ ਬਣਾਵਾਲੀ, ਇੱਕ ਗੁਰਲਾਲ ਘਨੌਰ, ਇੱਕ ਦੇਵ ਮਾਨ ਦਾ ਨਾਮ ਵੀ ਦੱਸਿਆ ਜਾ ਰਿਹਾ। ਇਸ ਤਰ੍ਹਾਂ ਕਈ ਸਾਰਿਆਂ ਦੇ ਨਾਂ ਦੱਸੇ ਜਾ ਰਹੇ, ਮਨਜੀਤ ਸਿੰਘ ਬਿਲਾਸਪੁਰੀ, ਕੁਲਵੰਤ ਸਿੰਘ ਪੰਡੋਰੀ, ਇਹਨਾਂ ਸਾਰਿਆਂ ਦੇ ਨਾਵਾਂ ਦੇ ਸਾਈਨ ਕਹਿੰਦੇ ਆ ਵੀ ਕਰ ਲਏ ਉਹਨੇ।
ਹੁਣ ਉਹ ਤਾਂ ਕਹਿੰਦਾ ਇਹਨਾਂ ਨੇ ਕੀਤੇ ਆ, ਸਮਰਥਨ ਦਿੱਤਾ ਮੈਨੂੰ, ਤੇ ਇਹ ਕਹਿੰਦੇ ਆ ਵੀ ਨਾ ਨਾ, ਅਸੀਂ ਸਮਰਥਨ ਨਹੀਂ ਦਿੱਤਾ, ਇਹਨੇ ਜਾਅਲੀ ਸਾਈਨ ਕੀਤੇ ਆ। ਹੁਣ ਤੁਸੀਂ ਦੇਖੋ ਕਹਾਣੀ ਕਿੱਧਰ ਨੂੰ ਗਈ ਆ। ਪਿਆਰਿਓ, ਪੰਜਾਬ 'ਚ ਬੜਾ ਕੁਝ ਚੱਲਦਾ, ਦੇਸ਼ 'ਚ ਬੜਾ ਕੁਝ ਚੱਲਦਾ, ਪਰ ਆਹ ਕੁਝ ਚੱਲਦਾ ਇਹ ਤੁਸੀਂ ਵੀ ਪਹਿਲੀ ਵਾਰ ਵੇਖ ਰਹੇ ਹੋ ਤੇ ਮੈਂ ਵੀ ਪਹਿਲੀ ਵਾਰ ਵੇਖ ਰਿਹਾ। ਸਾਰੀਆਂ ਚੀਜ਼ਾਂ ਨੂੰ ਗੌਰ ਨਾਲ ਵੇਖਿਆ ਕਰੋ। ਕਈ ਲੋਕ ਕਹਿੰਦੇ ਆਪਾਂ ਯਾਰ ਰਾਜਨੀਤੀ ਤੋਂ ਕੀ ਲੈਣਾ, ਵੀ ਯਾਰ ਆਪਣੇ ਤੇ ਹੀ ਤਾਂ ਰਾਜਨੀਤੀ ਨੇ ਲਾਗੂ ਹੋਣਾ। ਮਹਿੰਗਾਈ ਰਾਜਨੀਤੀ ਨੇ ਕਰਨੀ ਹੈ, ਇਲਾਜ ਮਹਿੰਗਾ ਮਿਲਣਾ ਕਿ ਸਸਤਾ ਰਾਜਨੀਤੀ ਨੇ ਤੈਅ ਕਰਨਾ, ਪੜ੍ਹਾਈ ਮਹਿੰਗੀ ਮਿਲੂ ਕਿ ਸਸਤੀ ਇਹ ਰਾਜਨੀਤੀ ਨੇ ਤੈਅ ਕਰਨਾ, ਡੀਜ਼ਲ ਮਹਿੰਗਾ ਮਿਲੂ, ਪੈਟਰੋਲ ਮਹਿੰਗਾ ਮਿਲੂ ਕਿ ਸਸਤਾ ਰਾਜਨੀਤੀ ਨੇ ਤੈਅ ਕਰਨਾ ਹੈ, ਭ੍ਰਿਸ਼ਟਾਚਾਰ ਹੋਊਗਾ ਕਿ ਇਮਾਨਦਾਰੀ ਹੋਊਗੀ ਇਹ ਰਾਜਨੀਤੀ ਨੇ ਤੈਅ ਕਰਨਾ, ਪੁਲਿਸ ਝੂਠੇ ਪਰਚੇ ਦਰਜ ਕਰੂਗੀ ਕਿ ਇਮਾਨਦਾਰੀ ਨਾਲ ਕੰਮ ਕਰੇਗੀ ਰਾਜਨੀਤੀ ਨੇ ਤੈਅ ਕਰਨਾ, ਜਿੰਨਾ ਟੈਕਸ ਲੋਕਾਂ ਤੇ ਠੁੱਕਿਆ ਹੋਇਆ ਉਹ ਵੱਧ ਲਾਉਣਾ ਕਿ ਘੱਟ ਲਾਉਣਾ ਰਾਜਨੀਤੀ ਨੇ ਤੈਅ ਕਰਨਾ, ਤੇ ਲੱਗੇ ਹੋਏ ਟੈਕਸ ਨੂੰ ਫਿਰ ਬੁੱਲੇ ਲੁੱਟਣੇ ਨੇ ਕਿ ਲੋਕਾਂ ਤੇ ਖਰਚਣਾ ਰਾਜਨੀਤੀ ਨੇ ਤੈਅ ਕਰਨਾ। ਤਾਂ ਫਿਰ ਰਾਜਨੀਤੀ ਤੋਂ ਦੂਰ ਰਹਿ ਕੇ ਕੀ ਖੱਟ ਲਾਂਗੇ? ਆਪਣਾ ਸਾਹ ਔਖਾ ਹੋਣਾ ਕਿ ਸੌਖਾ ਹੋਣਾ ਇਹ ਤੈਅ ਹੀ ਜਦੋਂ ਸਾਰਾ ਕੁਝ ਰਾਜਨੀਤੀ ਨੇ ਕਰਨਾ, ਤਾਂ ਫਿਰ ਇਹ ਇਹ ਕਹਾਣੀ ਆਪਾਂ ਨੂੰ ਗੌਰ ਨਾਲ ਸਮਝਣੀ ਚਾਹੀਦੀ ਆ ਵੀ ਇੱਥੇ ਚੱਲੀ ਕੀ ਜਾਂਦਾ ਤੇ ਚੱਲੀ ਕਿਉਂ ਜਾਂਦਾ। ਸੋ ਆਹ ਜਿਹੜਾ ਕਾਂਡ ਅੱਜ ਵਾਪਰਿਆ, ਇਹਦੇ ਬਾਰੇ ਆਪਣਾ ਕੀਮਤੀ ਵਿਚਾਰ ਲਿਖਿਓ। ਤੁਸੀਂ ਬਹੁਤ ਸਿਆਣੇ ਹੋ। ਪੰਜਾਬ ਦੀ ਜਨਤਾ ਹੁਣ ਪਹਿਲਾਂ ਵਰਗੀ ਨਹੀਂ ਰਹੀ। ਭਾਵੇਂ ਮੈਂ ਇਹ ਮੰਨਦਾ ਕਿ ਅਸੀਂ ਅਜੇ ਬਹੁਤੇ ਚੇਤਨ ਸਿਆਣੇ ਨਹੀਂ ਆ, ਅਜੇ ਅਸੀਂ ਵੱਖ-ਵੱਖ ਪਾਰਟੀਆਂ ਦੇ ਪਿੱਛ ਲੱਗ ਬਣੇ ਹੋਏ ਆ, ਪਰ ਫਿਰ ਵੀ ਥੋੜ੍ਹੇ ਕੁ ਸਮਝਦਾਰ, ਥੋੜ੍ਹੇ ਕੁ ਸਿਆਣੇ ਆਪਾਂ ਹੋ ਰਹੇ ਆ ਹੌਲੀ-ਹੌਲੀ, ਤੇ ਹੋਰ ਹੋ ਜਾਵਾਂਗੇ। ਸੋ ਅੱਜ ਦੀ ਜਿਹੜੀ ਆ ਕਹਾਣੀ ਵਾਪਰੀ ਹੈ, ਇਹਦੇ ਉੱਪਰ ਤੁਸੀਂ ਆਪਣਾ ਕੀਮਤੀ ਵਿਚਾਰ ਲਿਖ ਦਿਓ, ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਲਵੋ। ਸਬਸਕ੍ਰਾਈਬ ਜੋ ਤੁਸੀਂ ਕਰੋਗੇ, ਤੁਹਾਨੂੰ ਪਤਾ ਹੀ ਹੈ ਬੈਲ ਵਾਲਾ ਬਟਨ ਘੰਟੀ ਵਾਲਾ ਦਬਾਉਣਾ ਹੁੰਦਾ, ਤੇ ਫਿਰ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਆਪਣੇ ਆਪ ਪਹੁੰਚਦੀ ਰਹਿੰਦੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰੇ।